ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਮਾਨ ਸਾਹਿਬ ਦੀ ਤੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ ਇੱਕ ਐਸਾ ਕਿੱਸਾ ਜਿਹੜਾ ਮਾਨ ਸਾਹਿਬ ਨੇ ਆਪਣੀ ਜ਼ੁਬਾਨੀ nakodar darbar ਮੇਲੇ ਦੀ ਸਟੇਜ ਦੇ ਉੱਤੇ ਸਾਂਝਾ ਕੀਤਾ। ਕਹਿੰਦੇ ਇੱਕ ਵਾਰ ਸਾਈਂ ਲਾਡੀ ਸ਼ਾਹ ਸਰਕਾਰ ਨੇ ਦਰਬਾਰ ਦੇ ਸੇਵਾਦਾਰ ਕਾਲੇ ਨੂੰ ਆਵਾਜ਼ ਮਾਰੀ ਕਿ ਕਾਲੇ, ਤੇਲ ਲੈ ਕੇ ਆ ਤੇ ਮੇਰੀ ਪਿੱਠ ਦੇ ਉੱਤੇ ਲਗਾ ਦੇ ਵੀ ਮੇਰੇ ਦਰਦ ਹੋ ਰਹੀ ਆ। ਤਾਂ ਜਦੋਂ ਦਰਬਾਰ ਦੇ ਜਿਹੜੇ ਸੇਵਾਦਾਰ ਕਾਲਾ ਜੀ ਨੇ ਉਹ ਆਏ, ਉਹਨਾਂ ਨੇ ਜਦੋਂ ਸਾਈਂ ਜੀ ਦੀ ਪਿੱਠ ਦੇ ਉੱਤੇ ਤੇਲ ਲਾਉਣ ਲੱਗੇ ਨਾ, ਉਹਨਾਂ ਨੇ ਦੇਖਿਆ ਕਿ ਸਾਈਂ ਜੀ ਦੀ ਪਿੱਠ ਦੇ ਉੱਤੇ ਨੀਲ ਪਏ ਹੋਏ ਸੀ। ਕਹਿੰਦੇ, ਸਾਈਂ ਜੀ, ਤੁਹਾਡੀ ਪਿੱਠ ਦੇ ਉੱਤੇ ਤਾਂ ਨੀਲ ਬੜੇ ਪਏ ਨੇ, ਇਹ ਕਿਵੇਂ ਪੈ ਗਏ? ਤਾਂ ਸਾਈਂ ਜੀ ਉਹਨੂੰ ਕਹਿੰਦੇ ਕਿ ਬਸ ਰਾਤ ਪੰਗਾ ਪੈ ਚੱਲਿਆ ਸੀ ਪਰ ਸੰਭਲ ਗਏ। ਉਹ ਕਹਿੰਦਾ, ਜੀ ਕਿਹੜਾ ਪੰਗਾ ਪੈ ਚੱਲਿਆ ਸੀ? ਸਾਈਂ ਜੀ ਕਹਿੰਦੇ, ਕੋਈ ਗੱਲ ਨਹੀਂ, ਥੋੜੀ ਦੇਰ ਨੂੰ ਤੈਨੂੰ ਟੀਵੀ ਤੇ ਪਤਾ ਲੱਗ ਜਾਊਗਾ। ਤਾਂ ਕਹਿੰਦੇ ਥੋੜੀ ਦੇਰ ਬਾਅਦ ਹੀ ਟੀਵੀ ਦੇ ਉੱਤੇ ਖਬਰ ਆਉਣ ਲੱਗ ਪਈ ਕਿ gurdas maan ਦਾ ਐਕਸੀਡੈਂਟ ਹੋਇਆ ਕਰਨਾਲ। ਮਾਨ ਸਾਹਿਬ ਕਹਿੰਦੇ ਵੀ ਜਿਹੜਾ ਐਕਸੀਡੈਂਟ ਮੇਰਾ ਹੋਇਆ, ਉਸ ਐਕਸੀਡੈਂਟ ਦੀਆਂ ਸੱਟਾਂ ਸਾਈਂ ਜੀ ਦੇ ਲੱਗੀਆਂ। ਮਾਨ ਸਾਹਿਬ ਨੂੰ ਕੁਝ ਵੀ ਨਹੀਂ ਹੋਇਆ, ਬਿਲਕੁਲ ਸਹੀ ਸਲਾਮਤ ਸੀ, ਕਿਉਂਕਿ ਉਹ ਕਹਿੰਦੇ ਮੈਨੂੰ ਸਾਈਂ ਜੀ ਨੇ ਹੱਥ ਦੇ ਕੇ ਬਚਾਇਆ। ਉਸੇ ਤੋਂ ਬਾਅਦ ਉਹਨਾਂ ਨੇ ਉਹ ਗਾਣਾ ਲਿਖਿਆ ਸੀ ਕਿ ਅੱਖ ਮੇਰੇ ਯਾਰ ਦੀ ਦੁਖੇ, ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰੜਕੇ। ਕਿ ਜਦੋਂ ਤੁਸੀਂ ਕਿਸੇ ਫਕੀਰ ਨੂੰ ਪਿਆਰ ਕਰਦੇ ਹੋ, ਕਿਸੇ ਪੀਰ ਨੂੰ ਮੰਨਦੇ ਹੋ ਨਾ, ਤਾਂ ਇਦਾਂ ਹੁੰਦਾ ਆ। ਤੇ ਇਹ ਵੀਡੀਓ ਸਿਰਫ ਉਹਨਾਂ ਲਈ ਆ ਜਿਹੜੇ ਪੀਰਾਂ ਫਕੀਰਾਂ ਨੂੰ ਮੰਨਦੇ ਨੇ। ਜਿਹੜੇ ਨਹੀਂ ਮੰਨਦੇ ਉਹ ਇਸ ਵੀਡੀਓ ਨੂੰ ਨਾ ਦੇਖਣ, ਤੇ ਜਿਹੜੇ ਮੰਨਦੇ ਨੇ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਜੈ ਸਾਈਂ ਜੀ ਦੀ।